ਡਾਕਟਰ ਅਮਰੀਕ ਸਿੰਘ, ਉਹ ਜੁਆਇੰਟ ਡਾਇਰੈਕਟਰ ਐਗਰੀਕਲਚਰ ਪ੍ਰਮੋਟ ਹੋਏ ਸੀਗੇ ਗੁਰਦਾਸਪੁਰ ਦੇ ਮੁੱਖ ਖੇਤੀਬਾੜੀ ਅਫਸਰ ਤੋਂ, ਤੇ ਉਹਨਾਂ ਨੂੰ ਸ਼ੁਰੂਆਤੀ ਜਿਹੜਾ ਜਨਰਲ ਮੈਨੇਜਰ ਮਾਰਕੀਟਿੰਗ ਪਨਸੀਡ ਲਾਇਆ ਗਿਆ ਸੀ। ਪਰ ਅਸੀਂ ਇਸ ਪੋਸਟਿੰਗ ਨਾਲ ਉਨੀ ਜ਼ਿਆਦਾ ਖੁਸ਼ ਨਹੀਂ ਸੀਗੇ, ਹਾਲਾਂਕਿ ਪ੍ਰਮੋਸ਼ਨ ਤੇ ਪ੍ਰਮੋਸ਼ਨ ਹੀ ਹੁੰਦੀ ਆ। ਸੋ ਫਿਰ ਦੁਆਵਾਂ ਕੀਤੀਆਂ, ਕੋਸ਼ਿਸ਼ਾਂ ਹੋਈਆਂ, ਉਹ ਕਬੂਲ ਹੋਈਆਂ ਨੇ ਤੇ ਡਾਕਟਰ ਸਾਹਿਬ ਜਿਹੜੇ ਨੇ ਉਹ ਕੇਨ ਕਮਿਸ਼ਨਰ ਪੰਜਾਬ ਨਿਯੁਕਤ ਕੀਤੇ ਗਏ ਆ, ਡਾਕਟਰ ਅਮਰੀਕ ਸਿੰਘ। ਇੱਕ ਤੇ ਇਹ ਸਾਰੇ ਗਰੁੱਪ ਲਈ ਬੜੇ
ਹਾਂ, ਪੰਜਾਬ ਸਰਕਾਰ ਵੱਲੋਂ ਜਿਹੜੀ ਮੇਰੀ ਨਿਯੁਕਤੀ ਜਿਹੜੀ ਆ ਉਹ ਪਦਉੰਨਤੀ ਤੋਂ ਬਾਅਦ ਕੇਨ ਕਮਿਸ਼ਨਰ ਕੀਤੀ ਗਈ ਆ। ਇਸ ਦੇ ਵਿੱਚ ਸਭ ਤੋਂ ਚੁਣੌਤੀ ਸਾਡੀ ਇਹੀ ਹੈ ਕਿ ਜਿਹੜੀ ਸਾਡੀ ਗੰਨੇ ਦੀ ਬੈਲਟ ਆ, ਉਹਨੂੰ ਕਿਵੇਂ ਕਿਵੇਂ ਸਸਟੇਨ ਕੀਤਾ ਜਾਵੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਨੇ, ਜਿਵੇਂ ਪੇਮੈਂਟ ਦਾ ਵੀ ਆ।
ਤੁਸੀਂ ਵੇਖ ਰਹੇ ਹੋ G Punjab Media, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ G Punjab Media ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜ਼ਿਲ੍ਹਾ ਗੁਰਦਾਸਪੁਰ ਸਮੇਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਬਤੌਰ ਮੁੱਖ ਖੇਤੀਬਾੜੀ ਅਫਸਰ ਸੇਵਾਵਾਂ ਨਿਭਾਉਣ ਵਾਲੇ ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਡਾਕਟਰ ਅਮਰੀਕ ਸਿੰਘ ਪਦਉੰਨਤ ਹੋ ਕੇ ਸੰਯੁਕਤ ਡਾਇਰੈਕਟਰ ਖੇਤੀਬਾੜੀ ਬਣੇ ਸਨ। ਇਸ ਉਪਰੰਤ ਉਹਨਾਂ ਨੂੰ ਪਨਸੀਡ ਵਿੱਚ ਬਤੌਰ ਜਨਰਲ ਮੈਨੇਜਰ ਮਾਰਕੀਟਿੰਗ ਵੀ ਨਿਯੁਕਤ ਕੀਤਾ ਗਿਆ ਸੀ ਅਤੇ ਹੁਣ ਉਹਨਾਂ ਨੂੰ ਕੇਨ ਕਮਿਸ਼ਨਰ ਪੰਜਾਬ ਦਾ ਅਹੁਦਾ ਮਿਲਿਆ ਹੈ। ਇਸ ਉਪਰੰਤ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੀ ਕੋਰ ਕਮੇਟੀ ਵੱਲੋਂ ਮੀਟਿੰਗ ਕਰਕੇ ਡਾਕਟਰ ਅਮਰੀਕ ਸਿੰਘ ਦੀ ਨਿਯੁਕਤੀ ਤੇ ਖੇਤੀਬਾੜੀ ਵਿਭਾਗ ਦਾ ਧੰਨਵਾਦ ਕੀਤਾ ਅਤੇ ਡਾਕਟਰ ਅਮਰੀਕ ਸਿੰਘ ਨੂੰ ਵਧਾਈ ਦਿੱਤੀ। ਦੱਸਣਯੋਗ ਹੈ ਕਿ doctor Amrik Singh young innovative farmer group ਦੇ ਸੰਸਥਾਪਕ ਹਨ, ਜੋ ਕਿਸਾਨਾਂ ਨੂੰ WhatsApp group ਰਾਹੀਂ ਕਰੀਬ ਇੱਕ ਦਹਾਕੇ ਤੋਂ ਬਿਹਤਰ ਖੇਤੀਬਾੜੀ ਦੀਆਂ ਤਕਨੀਕਾਂ ਬਾਰੇ ਜਾਗਰੂਕ ਕਰਦੇ ਆ ਰਹੇ ਹਨ।
ਔਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, 2014 ਤੋਂ ਜਿਹੜਾ ਯੰਗ ਇਨੋਵੇਟਿਵ ਫਾਰਮਰ ਗਰੁੱਪ ਦਾ ਜਿਹੜਾ ਸਾਡਾ ਮਿਸ਼ਨ ਆ, ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ, ਬਿਲਕੁਲ ਉਸੇ ਉਦੇਸ਼ ਨੂੰ ਸਾਹਮਣੇ ਰੱਖਦੇ ਹੋਏ ਬਗੈਰ ਕੋਈ ਸਮਝੌਤਾ ਕੀਤੇ ਉਹਦੇ ਮੁਤਾਬਕ ਇਸ ਇਲਾਕੇ ਦੇ ਵਿੱਚ ਨਾ ਸਿਰਫ ਕਣਕ ਬਿਜਾਈ ਕੀਤੀ ਜਾ ਰਹੀ ਹੈ, ਇਹਨਾਂ ਨੂੰ ਇੱਕ ਵੱਖਰਾ ਜਿਹੜਾ ਖੇਤੀ ਗਿਆਨ ਆ, ਜਿਸ ਤੋਂ ਸ਼ਾਇਦ ਇਸ ਇਲਾਕੇ ਦੇ ਬਹੁਤ ਸਾਰੇ ਪਿੰਡਾਂ ਦੇ ਲੋਕ ਜਿਹੜੇ ਵਿਰਵੇ ਸੀ, ਉਹ ਦੇਣ ਦੀ ਵੀ ਸਾਡੀ ਕੋਸ਼ਿਸ਼ ਆ। ਅੱਜ ਦੀ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਹੈ, ਸਾਰਿਆਂ ਤੋਂ ਪਹਿਲਾਂ ਤੇ ਸਾਰੇ ਗਰੁੱਪ ਨੂੰ ਬਹੁਤ ਬਹੁਤ ਵਧਾਈ। ਉਹਦਾ ਕਾਰਨ ਹੈ ਵੀ ਸਾਡੇ ਗਰੁੱਪ ਦੇ ਜਿਹੜੇ 14/8/14 ਨੂੰ ਜਿਨ੍ਹਾਂ ਨੇ ਇਸ ਗਰੁੱਪ ਦੀ ਸਥਾਪਨਾ ਕੀਤੀ ਸੀ, ਸਾਡੇ ਮਾਣਯੋਗ ਡਾਕਟਰ ਅਮਰੀਕ ਸਿੰਘ, ਉਹ ਜੁਆਇੰਟ ਡਾਇਰੈਕਟਰ ਐਗਰੀਕਲਚਰ ਪ੍ਰਮੋਟ ਹੋਏ ਸੀਗੇ ਗੁਰਦਾਸਪੁਰ ਦੇ ਮੁੱਖ ਖੇਤੀਬਾੜੀ ਅਫਸਰ ਤੋਂ, ਤੇ ਉਹਨਾਂ ਨੂੰ ਸ਼ੁਰੂਆਤੀ ਜਿਹੜਾ ਜਨਰਲ ਮੈਨੇਜਰ ਮਾਰਕੀਟਿੰਗ ਪਨਸੀਡ ਲਾਇਆ ਗਿਆ ਸੀ। ਪਰ ਸਾਰਾ ਗਰੁੱਪ ਤੇ ਜਿੰਨੇ ਵੀ ਮਾਝੇ ਦੇ ਵੀਰ ਨੇ, ਉਹਨਾਂ ਸਾਰਿਆਂ ਨੂੰ ਪਤਾ ਸੀ ਵੀ ਅਸੀਂ ਇਸ ਪੋਸਟਿੰਗ ਨਾਲ ਉਨੀ ਜ਼ਿਆਦਾ ਖੁਸ਼ ਨਹੀਂ ਸੀਗੇ, ਹਾਲਾਂਕਿ ਪ੍ਰਮੋਸ਼ਨ ਤੇ ਪ੍ਰਮੋਸ਼ਨ ਹੀ ਹੁੰਦੀ ਆ। ਸੋ ਫਿਰ ਦੁਆਵਾਂ ਕੀਤੀਆਂ, ਕੋਸ਼ਿਸ਼ਾਂ ਹੋਈਆਂ, ਉਹ ਕਬੂਲ ਹੋਈਆਂ ਨੇ ਤੇ ਡਾਕਟਰ ਸਾਹਿਬ ਜਿਹੜੇ ਨੇ ਉਹ ਕੇਨ ਕਮਿਸ਼ਨਰ ਪੰਜਾਬ ਨਿਯੁਕਤ ਕੀਤੇ ਗਏ ਆ, ਡਾਕਟਰ ਅਮਰੀਕ ਸਿੰਘ। ਇੱਕ ਤੇ ਇਹ ਸਾਰੇ ਗਰੁੱਪ ਲਈ ਬੜੇ ਮਾਣ ਦੀ ਗੱਲ ਆ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਇਸ ਗੱਲ ਦੀਆਂ।
ਸੋ ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਮੇਰੀ ਨਿਯੁਕਤੀ ਜਿਹੜੀ ਆ ਉਹ ਪਦਉੰਨਤੀ ਤੋਂ ਬਾਅਦ ਕੇਨ ਕਮਿਸ਼ਨਰ ਕੀਤੀ ਗਈ ਆ।
ਇਸ ਦੇ ਵਿੱਚ ਸਭ ਤੋਂ ਚੁਣੌਤੀ ਤੁਹਾਡੀ ਇਹੀ ਹੈ ਕਿ ਜਿਹੜੀ ਸਾਡੀ ਗੰਨੇ ਦੀ ਬੈਲਟ ਆ, ਉਹਨੂੰ ਕਿਵੇਂ ਕਿਵੇਂ ਸਸਟੇਨ ਕੀਤਾ ਜਾਵੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਨੇ, ਜਿਵੇਂ ਪੇਮੈਂਟ ਦਾ ਵੀ ਆ, ਵੈਰਾਈਟੀਆਂ ਦਾ ਵੀ ਆ, ਇਸ ਤੋਂ ਇਲਾਵਾ ਜਿਹੜੀ ਤਕਨੀਕ ਦਾ ਵੀ ਆ, ਕਿਉਂਕਿ ਆਮ ਕਰਕੇ ਫਾਰਮਰ ਜਿਹੜੇ 2.5 2.5 ਫੁੱਟ ਦੇ ਉੱਤੇ ਕਰ ਰਹੇ ਆ, ਜਦ ਕਿ ਹੁਣ ਜਿਹੜੀ ਇਸ ਵੇਲੇ ਜਿਹੜੀ ਸਿਫਾਰਿਸ਼ ਮੇਨ ਕੀਤੀ ਜਾ ਰਹੀ ਹੈ ਕਿ ਉਹ ਵਾਈਡ ਸਪੇਸਿੰਗ ਦੇ 4 ਫੁੱਟ 5 ਫੁੱਟ ਦੇ ਉੱਤੇ ਆ। ਉਹਦੇ ਨਾਲ ਕੀ ਹੁੰਦਾ ਕੀ ਹੈ ਕਿ ਇੱਕ ਜਿਹੜੀ ਸਾਡੀ ਯੀਲਡ ਵੀ ਵੱਧਦੀ ਆ, ਇਨਪੁਟ ਵੀ ਘੱਟ ਲੱਗਦੀ ਹੈ, ਇੰਟਰਕ੍ਰਾਪਿੰਗ ਜਿਹੜੀ ਵਾਧੂ ਆਪਾਂ ਆਮਦਨ ਲੈ ਸਕਦੇ ਆ। ਸੋ ਉਹ ਜਿਹੜੀਆਂ ਕੋਈ ਚੁਣੌਤੀਆਂ ਹੈਗੀਆਂ ਨੇ, ਉਹ ਆਪਾਂ ਜਦੋਂ ਚਾਰਜ 3 ਤਰੀਕ ਨੂੰ ਮੈਂ ਚਾਰਜ ਲਵਾਂਗਾ, ਉਸ ਤੋਂ ਬਾਅਦ ਆਪਾਂ ਜਿਹੜਾ ਸਾਰਾ ਡਿਸਕਸ ਵੱਖ-ਵੱਖ ਫਾਰਮਰ ਦੇ ਨਾਲ, ਯੂਨੀਅਨ ਦੇ ਨਾਲ, ਵੱਖ-ਵੱਖ ਮਿੱਲਾਂ ਦੇ ਨਾਲ ਜਿਹੜੀ ਆਪਾਂ ਕਰਕੇ ਫਿਰ ਉਹਦੀ ਵਿਉਂਤਬੰਦੀ ਪੂਰੀ ਤਰ੍ਹਾਂ ਕਰਕੇ ਤੇ ਉਹ ਜਿਹੜੀ ਆਪਣੀ ਇਹਨੂੰ ਗੰਨੇ ਦੀ ਫਸਲ ਜਿਹੜੀ ਆ, ਇਹਦੀ ਜਿਹੜੀ ਇੰਡਸਟਰੀ ਆ ਜਾਂ ਗੰਨੇ ਦੀ ਫਸਲ ਆ, ਇਹਨੂੰ ਆਪਾਂ ਕਿਵੇਂ ਸਸਟੇਨ ਵੱਧ ਤੋਂ ਵੱਧ ਕਰ ਸਕਦੇ ਹਾਂ, ਇਹਦੀ ਆਪਾਂ ਇਨਪੁਟ ਕਾਸਟ ਘਟਾ ਕੇ, ਜਿਹੜੀ ਸਾਡੀ ਖੇਤੀ ਲਾਗਤ ਖਰਚੇ ਘਟਾ ਕੇ ਵੱਧ ਤੋਂ ਵੱਧ ਫਾਇਦਾ ਕਿਵੇਂ ਲੈ ਸਕਦੇ ਹਾਂ। ਸੋ ਇਹ ਤੇ ਆਪਾਂ ਕਰਾਂਗੇ ਕੰਮ।